ਦਾ ਪਾਰਟ ਆ, ਉਹ ਤੁਹਾਨੂੰ ਮੈਂ ਡਿਸਕਲੋਜ਼ ਕਰਾਂਗਾ।
ਇੱਕ ਸਰ, ਬਾਦਲ ਦੇ ਨਾਮ ਨਛੱਤਰ ਸੀਗਾ ਲੜਕਾ ਜੀ, ਉਹਦਾ ਕੀ ਰੋਲ ਸੀਗਾ? ਕੀ ਉਹਨੇ ਸ਼ੂਟ ਕੀਤਾ ਸੀ ਜਾਂ ਬਾਦਲ ਨੇ ਸ਼ੂਟ?
ਅਜੇ ਮੈਂ ਕੋਈ Badal was the main shooter, ਕੱਲਾ ਇੱਕ ਸ਼ੂਟਰ ਨਹੀਂ ਸੀਗੇ, ਤਿੰਨ ਸ਼ੂਟਰ ਸੀਗੇ। ਸੋ ਬਾਦਲ ਨੇ ਬਿਲਕੁਲ ਉਹਦੇ ਤੇ ਫਾਇਰ ਕੀਤੇ ਆ। ਬਾਕੀ ਜਿਹੜੇ ਜਿਹੜੇ ਬੰਦਿਆਂ ਨੇ ਫਾਇਰ ਕੀਤੇ, ਜਦੋਂ ਜਦੋਂ ਸਾਡੇ ਕੋਲ ਆਈ ਜਾਣਗੇ, ਇੰਟਰੋਗੇਸ਼ਨ ਹੋਈ ਜਾਊਗੀ। ਜਿੱਦਾਂ ਤੁਸੀਂ ਨਾਂ ਲਿਆ, ਅਜੇ ਅਸੀਂ ਨਹੀਂ ਕਹਿ ਸਕਦੇ। ਵੰਸ ਅਸੀਂ ਉਹਨਾਂ ਨੂੰ ਨੈਬ ਕਰ ਲੈਂਦੇ, ਫੜ ਲੈਂਦੇ ਆ, ਫਿਰ ਉਹਨਾਂ ਦਾ ਰੋਲ ਤੁਹਾਨੂੰ ਬਿਲਕੁਲ ਦੱਸਦਾ।
ਸਰ, ਜਿਹੜੇ ਇਹਨਾਂ ਦੇ ਵੈਪਨ ਯੂਜ਼ ਕੀਤੇ ਨੇ ਇਹਦੇ ਵਿੱਚ ਉਹਨਾਂ ਨੂੰ ਮਾਰਨ ਵਾਸਤੇ, ਉਹ ਲਾਇਸੈਂਸੀ ਨੇ ਜਾਂ ਕੋਈ?
ਨਜਾਇਜ਼ ਜੀ, ਇਲੀਗਲ ਵੈਪਨ।
ਸਰ, ਉਹ ਅਸਲਾ ਹੋ ਗਿਆ ਰਿਕਵਰ ਜੀ, ਜਿਹਦੇ ਨਾਲ ਉਦੋਂ ਸ਼ੂਟ ਕੀਤਾ ਸੀ ਨਵੀਨ ਅਰੋੜੇ ਨੂੰ ਜੀ?
ਜਿਹੜਾ
ਮੇਨ ਗੱਲ ਕਾਰਨ ਦੀ ਆ ਰਹੀ ਕਿ ਕਾਰਨ ਜਿਹੜਾ ਉਹ ਪਤਾ ਨਹੀਂ ਲੱਗ ਰਿਹਾ।
ਵੇਖੋ, ਕਾਰਨ ਦਾ ਸਾਨੂੰ ਵੀ ਪਤਾ ਵੀ ਕਾਰਨ ਕੀ ਹੈਗਾ, because of investigations are under way. ਇਹਦੇ ਵਿੱਚ ਜਿਹੜਾ ਹੈਗਾ ਵਾ, ਵਿਦੇਸ਼ੀ ਜਿਹੜੀਆਂ ਸਾਡੀਆਂ ਮੁਲਕ ਦੇ ਐਂਟੀ ਨੈਸ਼ਨਲ ਜਿਹੜੀਆਂ ਸਾਡੀਆਂ ਤਾਕਤਾਂ ਨੇ, ਸਾਡੇ ਮੁਲਕ ਦੇ ਉਲਟ ਜਿਹੜੀਆਂ ਤਾਕਤਾਂ, ਉਹਨਾਂ ਦੇ ਹੱਥ ਨੂੰ ਅਸੀਂ ਇਹਦੇ 'ਚ ਅਜੇ ਦਰਕਨਾਰ ਨਹੀਂ ਕਰ ਰਹੇ ਔਰ ਸਾਨੂੰ ਸਾਰੀਆਂ ਇਨਫੋਰਮੇਸ਼ਨ ਸਾਡੇ ਕੋਲ ਕ੍ਰਿਸਟਲ ਕਲੀਅਰ ਆ, ਬਟ ਇਸ ਵੇਲੇ ਉਹਨਾਂ ਨੂੰ ਦੱਸਣਾ ਉਹਦਾ ਜਿਹੜਾ ਦੋਸ਼ੀ ਆ ਉਹਨਾਂ ਨੂੰ ਫਾਇਦਾ ਹੋ ਸਕਦਾ, ਇਸ ਕਰਕੇ ਅਜੇ ਫਰਦਰ ਡਿਸਕਲੋਜ਼ਰ ਨਹੀਂ ਕਰਾਂਗੇ। ਪਰ ਸਾਨੂੰ ਇਨਫੋਰਮੇਸ਼ਨ ਔਰ ਜਿਹੜੀ ਚੀਜ਼, ਜਿਹੜਾ ਮੋਟਿਵ ਆ, ਉਹ ਸਾਰਾ ਕੁਝ ਆਲਮੋਸਟ ਮਤਲਬ ਕ੍ਰਿਸਟਲ ਕਲੀਅਰ ਹੈਗਾ।
ਸਰ, ਰਾਤ ਜਿਹੜੀ ਫਾਇਰਿੰਗ ਹੋਈ ਆ ਦੋ
ਸੌਰੀ, ਇਹਨਾਂ ਵੱਲੋਂ ਫਾਇਰ ਕੀਤੇ ਗਏ ਜਿਹੜੇ ਅਣਪਛਾਤੇ ਬੰਦੇ ਸੀ ਤੇ 9 ਫਾਇਰ ਜਿਹੜੇ ਪੁਲਿਸ ਪਾਰਟੀ ਨੇ ਕੀਤੇ ਆਪਣੇ ਬਚਾਅ ਦੇ ਵਿੱਚ। ਸੋ ਮੌਕੇ ਦੇ ਉੱਤੇ ਸਾਨੂੰ ਇੱਕ ਪਿਸਟਲ 30 ਬੋਰ ਦਾ ਔਰ ਇੱਕ ਪਿਸਟਲ 9, ਇੱਕ ਪਿਸਟਲ 32 ਬੋਰ ਦਾ, ਇਹ ਸਾਨੂੰ ਉੱਥੇ ਰਿਕਵਰ ਹੋਏ ਆ। ਰੈਸਟ ਆਫ ਦੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਉਹ ਚੱਲ ਰਹੀ ਆ ਔਰ ਹੋਰ ਵੀ ਜਿਹੜੇ ਇਹਦੇ ਵਿੱਚ ਬੰਦੇ ਇਨਵੋਲਵ ਹੈਗੇ ਆ, ਉਹ ਸਾਨੂੰ ਆਇਡੈਂਟੀਫਾਈ ਹੋ ਚੁੱਕੇ ਆ ਔਰ ਸਾਡੀਆਂ ਜਿਹੜੀਆਂ ਪਾਰਟੀਆਂ ਤੇ ਸਾਡਾ ਜਿਹੜਾ ਉਹਨਾਂ ਦੇ ਉੱਤੇ ਕੰਮ ਉਹ ਚੱਲ ਰਿਹਾ ਤੇ ਜਲਦੀ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਤੇ ਉਹਨਾਂ ਦੇ ਉੱਤੇ ਵੀ ਜੋ ਵੀ ਉਹਨਾਂ ਦੀ ਜਿੰਨੀ ਵੀ ਉਹਨਾਂ ਦੀ ਮਤਲਬ ਉਹਨਾਂ ਨੇ ਕਾਰਵਾਈ ਕੀਤੀ ਹੈ ਇਸ ਮਰਡਰ ਦੇ ਵਿੱਚ, ਜੋ ਜੋ ਵੀ ਉਹਨਾਂ ਦਾ ਕਸੂਰ ਹੈਗਾ, ਉਸ ਮੁਤਾਬਕ ਉਹਨਾਂ ਦੇ ਜਿਹੜੀ ਹੈਗੀ ਆ ਉਹ ਕਾਰਵਾਈ ਕਰਕੇ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਐਵੀਡੈਂਸ ਲਿਆ ਕੇ ਉਹਨਾਂ ਨੂੰ ਸਜ਼ਾਵਾਂ ਦਵਾਈਆਂ ਜਾਣਗੀਆਂ।
ਸਰ ਕਾਰਨ ਕੀ ਰਿਹਾ?
ਨਵੀਨ ਅਰੋੜਾ ਨੂੰ ਬਾਦਲ ਨੇ
ਇਹਦੀ ਨਿਸ਼ਾਨਦੇਹੀ ਦੇ ਉੱਤੇ ਗਈਆਂ, ਜਿੱਥੇ ਜਦੋਂ police parties under the led by Sukhwinder Singh DSP city and DSP D Firozpur, ਉੱਥੇ ਜਦੋਂ ਪਹੁੰਚ ਕੇ ਉਹਨਾਂ ਨੇ ਰੇਡ ਕੀਤਾ ਤਾਂ ਜਿਹੜੇ ਉੱਥੇ ਇਹਦੇ ਸਾਥੀ ਸੀਗੇ, ਉਹ ਕਿ ਸੁਬਾਹ ਧੁੰਦ ਬਹੁਤ ਜ਼ਿਆਦਾ ਸੀ ਜਾਂ 5 5:30 ਵਜੇ ਦੀਆਂ ਗੱਲਾਂ ਨੇ, ਤਾਂ ਉਦੋਂ ਉਹਨਾਂ ਨੇ ਹੋ ਸਕਦਾ ਅਗਲੇ 24 ਘੰਟਿਆਂ 'ਚ ਸਾਰਾ ਕੁਝ ਸਾਨੂੰ ਕਾਮਯਾਬੀ ਮਿਲ ਜੇ, ਹੋ ਸਕਦਾ ਇਹਨੂੰ ਥੋੜਾ ਟਾਈਮ ਹੋਰ 5 7 10 ਦਿਨ ਹੋਰ ਲੱਗ ਜਾਣ। ਮੀਨ ਸਾਡੇ ਵੱਲੋਂ ਤਾਂ ਇਹ ਆ ਵੀ ਜਿੰਨੀ ਛੇਤੀ ਇਹਨੂੰ ਅਸੀਂ ਕਨਕਲੂਡ ਕਰ ਲਈਏ, ਉਨਾ ਹੀ ਵਧੀਆ। So we are on it ਔਰ ਮੈਂ ਇਹ ਤੁਹਾਨੂੰ ਪੱਕਾ ਵਿਸ਼ਵਾਸ ਦਿਵਾਉਣਾ, ਸਾਡੀਆਂ ਸਟੇਟ ਦੀਆਂ ਏਜੰਸੀ, ਮਾਨਯੋਗ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਸੀਐਮ ਸਾਹਿਬ ਭਗਵੰਤ ਮਾਨ ਜੀ, ਉਹ ਇਹਨੂੰ ਬੜਾ ਕਲੋਜ਼ਲੀ ਇਸ ਜਿਹੜਾ ਸਾਰਾ ਆਪਰੇਸ਼ਨ ਆ, ਉਹਨਾਂ ਨੇ ਆਪ ਇਹਨੂੰ ਵਾਚ ਕੀਤਾ, ਗਾਈਡ ਵੀ ਕੀਤਾ ਐਂਡ ਫਰਦਰ ਵੀ ਜਿਹੜਾ ਇਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਉਹ ਬਹੁਤ ਜਲਦੀ ਜਿਹੜੇ ਰਿਜ਼ਲਟਸ ਵਾਲੇ ਤਰੀਕੇ ਆਉਣ, ਬੜੇ ਜਲਦੀ ਰਿਜ਼ਲਟਸ ਆਉਣ। ਉਹ ਲੈ ਕੇ ਹਨੇਰਾ ਵੀ ਸੀਗਾ, ਉਹ ਭੱਜ ਗਏ ਆ, ਬਟ ਉਹ ਜਲਦੀ ਜਿਹੜੇ ਅਸੀਂ ਉਹਨਾਂ ਨੂੰ ਫੜਾਂਗੇ।
ਟੋਟਲ ਕਿੰਨੇ ਜਣੇ ਆ ਸਰ?
ਇਨਵੋਲਵਮੈਂਟ ਹੈ ਸਰ ਇਸ ਕੇਸ 'ਚ ਉਹਨਾਂ ਦੀ ਇਨਵੋਲਵਮੈਂਟ ਸਰ?
ਬਿਲਕੁਲ ਹੈ।
ਨਵੀਨ ਅਰੋੜਾ।
ਬਿਲਕੁਲ, ਬਿਲਕੁਲ ਹੈ।
ਸਰ, ਕਿੰਨੇ ਲੋਕ ਹੋ ਗਏ ਫਿਰ?
ਤਿੰਨ ਬੰਦੇ ਅਸੀਂ ਫੜ ਲਏ ਆ, ਦੋ ਜਿਹੜੇ ਭੱਜੇ ਆ ਔਰ ਉਸ ਤੋਂ ਅੱਗੇ ਜਿਹੜੀ ਇਨਵੈਸਟੀਗੇਸ਼ਨ ਆ, ਜਿੱਦਾਂ ਜਿੱਦਾਂ ਉਹ ਫੜੇ ਜਾਣਗੇ, ਅੱਗੇ ਕਿੰਨੇ ਜਾਣੇ ਆ, ਉਹ ਤਾਂ ਫਰਦਰ ਇਨਵੈਸਟੀਗੇਸ਼ਨ, ਫਰਦਰ ਇੰਟਰੋਗੇਸ਼ਨ ਦਾ ਪਾਰਟ ਹੈ।
ਜਿਵੇਂ ਰਾਜਸਥਾਨ ਭੱਜਣ ਦੀ ਤੁਸੀਂ ਦੱਸ ਰਹੇ ਹੋ ਕੋਸ਼ਿਸ਼ ਕਰ ਰਹੇ ਨੇ ਔਰ ਰਾਜਸਥਾਨ ਜਾਂ ਆਊਟ ਆਫ ਪੰਜਾਬ ਕਿਸੇ ਵੀ ਸਟੇਟ 'ਚ ਜਾਣ ਦੀ ਕੋਸ਼ਿਸ਼ 'ਚ ਨੇ, ਕੀ ਇਹਨਾਂ ਨੂੰ ਉਹਨਾਂ ਸਟੇਟਸ ਦੇ ਵਿੱਚ ਪੋਲੀਟੀਕਲ ਸ਼ੈਲਟਰ ਮਿਲ ਰਿਹਾ ਕਿਤੇ?
ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਪੋਲੀਟੀਕਲ ਸ਼ੈਲਟਰ ਮਿਲ ਰਿਹਾ, ਨਹੀਂ ਮਿਲ ਰਿਹਾ ਜੀ, ਇਹਦੇ ਬਾਰੇ ਕਮੈਂਟ ਨਹੀਂ ਕੀਤਾ ਜਾ ਸਕਦਾ, because ਅਜੇ ਤੱਕ ਸਾਡੀ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ 'ਚ ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ। ਐਸ ਐਂਡ ਵੈਨ ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤੇ ਅਸੀਂ ਬਿਲਕੁਲ ਉਹਦੇ ਤੇ ਠੋਸ ਤੇ ਨਿੱਗਰ ਕਾਰਵਾਈ ਕਰਾਂਗੇ।
ਸਰ, ਬਾਦਲ ਦੀ ਡੈਥ ਹੋ ਗਈ ਹੈ ਸਰ?
ਹਾਂਜੀ।
ਸ਼ੂਟਰ ਜਿਹਨੂੰ?
ਬਿਲਕੁਲ, ਇਹਨੂੰ 6:17 ਮਿੰਟ ਤੇ ਅਸੀਂ ਲੈ ਗਏ ਸੀ ਜੀ ਜ਼ਖਮੀ ਹਾਲਤ 'ਚ ਤੇ 6:58 ਮਿੰਟ ਤੇ he was declared dead after 41 minute.
ਜਿਹੜੇ ਹੈਡ ਕਾਂਸਟੇਬਲ ਜ਼ਖਮੀ ਹੋਏ ਜੀ, ਉਹਨਾਂ ਦੇ
ਮੁਲਾਜ਼ਮ ਜਿਹੜਾ ਉਹ ਠੀਕ ਹੈ?
ਸਾਡਾ ਮੁੰਡਾ, ਹਾਂਜੀ, ਉਹ ਠੀਕ ਹੈ ਜੀ, ਉਹਦੀ ਟ੍ਰੀਟਮੈਂਟ ਚੱਲ ਰਹੀ ਹੈ, ਉਹਨੂੰ ਐਡਮਿਟ ਕਰਾਇਆ।
ਕਿੱਥੇ ਲੱਗੀ ਹੈ ਜੀ?
ਬਾਦਲ ਨੂੰ ਕਿੰਨੀਆਂ
ਉਹਦੀ ਬਾਂਹ 'ਚ।
ਬਾਦਲ ਦੀ ਕਿੰਨੀਆਂ ਲੱਗੀਆਂ ਸਰ ਗੋਲੀਆਂ?
ਬਾਦਲ ਜਿਹੜੇ ਪੋਸਟਮਾਰਟਮ ਚੱਲ ਰਿਹਾ ਜੀ, ਉਹਦੇ 'ਚ ਲੱਗ ਜੂਗਾ ਪਤਾ ਕਿੰਨੀਆਂ ਲੱਗੀਆਂ।
ਸਰ, ਇਸ ਕੇਸ 'ਚ ਹੋਰ ਕਿੰਨੇ ਜਣੇ ਇਨਵੋਲਵ ਹੈ ਜੀ?
ਆਪਾਂ ਦੱਸਤਾ ਜੀ ਵੀ ਤਿੰਨ ਬੰਦੇ ਆਪਾਂ ਫੜ ਲਏ, ਬਾਕੀ ਦੇ ਜਿਹੜੇ ਹੈਗੇ ਆ ਦੋ ਸਾਨੂੰ ਹੋਰ ਆਇਡੈਂਟੀਫਾਈਡ ਨੇ, ਉਹ ਜਲਦੀ ਫੜ ਲਾਂਗੇ। ਉਹਨਾਂ ਤੋਂ ਅੱਗੇ ਚੱਲਾਂਗੇ ਵੀ ਹੋਰ ਬੰਦਿਆਂ ਦਾ ਕਿੰਨਿਆਂ ਦਾ ਨੈਕਸਸ ਆ। ਮਤਲਬ ਇਹਦੀ ਆਪਾਂ ਤਹਿ ਤੱਕ ਜਾਵਾਂਗੇ, ਉਹ ਇੱਥੇ ਨਹੀਂ ਖੜਦੇ, ਅਸੀਂ ਪੂਰੀ ਤਹਿ ਤੱਕ ਜਾਵਾਂਗੇ।
ਸਰ, ਲੇਡੀ ਵੀ ਇਨਵੋਲਵ ਹੈ ਕੋਈ ਇਸ ਕੇਸ 'ਚ?
ਸਰ, ਕੀ ਇਹ ਗੈਂਗ?
ਇਸ ਕੇਸ 'ਚ ਲੇਡੀ ਵੀ ਇਨਵੋਲਵ ਹੈ ਜੀ?
ਹਾਂਜੀ।
ਸਰ, ਇਸ ਕੇਸ 'ਚ ਕੋਈ ਲੇਡੀ ਵੀ ਇਨਵੋਲਵ ਹੈ?
ਜੀ।
ਉਹ ਸਰ ਕੀ
ਗ੍ਰਿਫਤਾਰੀ ਹੋ
ਉਹਦਾ ਕੀ?